ਤਾਂ ਹਾਂਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਆਪਾਂ ਅਫਸਾਨਾ ਖਾਨ ਅਤੇ ਨਿੱਕੇ ਸਿੱਧੂ ਬਾਰੇ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ Sidhu Moosewala ਜਿਉਂਦਾ ਸੀਗਾ ਤਾਂ ਅਫਸਾਨਾ ਖਾਨ ਹਰ ਸਾਲ ਜਾਂਦੀ ਸੀ ਤੇ ਸਿੱਧੂ ਨੂੰ ਆਪਣਾ ਵੱਡਾ ਭਰਾ ਹੋਣ ਦੇ ਨਾਤੇ ਉਸ ਦੇ ਰੱਖੜੀ ਬੰਨ੍ਹਦੀ ਸੀਗੀ। ਤੇ ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਵੀ ਪਿਛਲੇ ਸਾਲ ਉਸ ਨੇ ਕੋਈ ਵੀ ਰੱਖੜੀ ਨਹੀਂ ਬੰਨੀ, ਪਰ ਹੁਣ ਤੁਹਾਨੂੰ ਦੱਸ ਦਈਏ ਵੀ ਨਿੱਕੇ ਸਿੱਧੂ ਦੇ ਜਨਮ ਤੋਂ ਬਾਅਦ ਇਸ ਸਾਲ ਰੱਖੜੀਆਂ ਮੌਕੇ ਅਫਸਾਨਾ ਖਾਨ ਦੱਸਿਆ ਜਾ ਰਿਹਾ ਹੈਗਾ ਵੀ ਉਹਨਾਂ ਦੇ ਘਰ ਗਈ ਤੇ ਨਿੱਕੇ ਸਿੱਧੂ ਨੂੰ ਛੋਟਾ ਭਰਾ ਮੰਨਦੇ ਹੋਏ ਉਸ ਦੇ ਰੱਖੜੀ ਬੰਨੀ। ਤੇ ਸੋਸ਼ਲ ਮੀਡੀਆ ਤੇ ਇਹ ਗੱਲਾਂ ਵੀ ਉੱਡ ਰਹੀਆਂ ਨੇ ਵੀ ਸਿੱਧੂ ਦੇ ਮਾਤਾ ਪਿਤਾ ਜੀ ਨੇ ਅਫਸਾਨਾ ਖਾਨ ਨੂੰ ਆਪਣੀ ਬੇਟੀ ਹੋਣ ਦੇ ਨਾਤੇ ਇੱਕ ਗੱਡੀ ਵੀ ਗਿਫਟ ਕੀਤੀ ਹੈਗੀ, ਜੋ ਕਿ ਤੁਸੀਂ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋ। ਪਤਾ ਨਹੀਂ ਤੇ ਇਹ ਗੱਲ ਸੱਚ ਹੈ ਜਾਂ ਫਿਰ ਝੂਠ, ਪਰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚੱਲ ਰਹੀ ਸੀ। ਤੇ ਤੁਹਾਡਾ ਕੀ ਕਹਿਣਾ ਇਸ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਸਾਰਿਆਂ ਨੂੰ ਆਪਾਂ ਇਹੀ ਰਿਕੁਐਸਟ ਕਰਦੇ ਹਾਂ ਵੀ ਆਪਣੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਿਓ, ਜਿਸ ਦੇ ਉੱਪਰ ਤੁਹਾਨੂੰ ਇਦਾਂ ਦੀਆਂ ਬਹੁਤ ਸਾਰੀਆਂ ਅਪਡੇਟਸ ਵੇਖਣ ਨੂੰ ਮਿਲਦੀਆਂ ਨੇ ਰੋਜ਼ਾਨਾ। ਤੇ ਬਾਕੀ ਅੱਜ ਦੀ ਵੀਡੀਓ ਚ ਇੰਨੀ, ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਅਪਡੇਟ ਦੇ ਨਾਲ।